ਹੁਣ ਕੀ ਧਰ ਲਿਆ ਉੱਤੇ?
ਚਾਹ ਧਰੀ ਮੰਮੀ।
ਤੇ ਜਦੋਂ ਤੈਨੂੰ ਮੈਂ ਉਦੋਂ ਕਿਹਾ ਸੀ ਵੀ ਉੱਠ ਕੇ ਚਾਹ ਬਣਾਓ, ਤੇ ਤੂੰ ਮੰਜੇ ਤੋਂ ਉੱਠੀ ਨੀ, ਮੇਰੇ ਲਾਗੇ ਸਾਵੀਂ ਬੈਠੀ ਤੇ ਪਤਾ ਨਹੀਂ ਕੀ ਗੱਲਾਂ ਲਈ ਕਰਨ ਡਈ ਏ।
ਨਹੀਂ, ਮੈਨੂੰ ਇੰਨਾ ਗੱਲਾਂ ਦਾ ਭੁੱਸ ਨਹੀਂ, ਜਦੋਂ ਅਗਲੇ ਕਹੀ ਜਾਂਦੇ ਵੀ ਨਹੀਂ ਪੀਣੀ, ਨਹੀਂ ਪੀਣੀ, ਮੈਂ ਤੇ ਉੱਠਣ ਵੀ ਲੱਗੀ ਸੀ ਇੱਕ ਵਾਰੀ, ਭਾਜੀ ਨੇ ਫੇਰ ਬਾਲਤਾ ਵੀ ਨਾ ਬਣਾਇਓ ਚਾਹ।
ਨਹੀਂ, ਅਗਲਾ ਤਾਂ ਕੋਈ ਕਹਿੰਦਾ ਹੀ ਹੁੰਦਾ ਵਾ ਵੀ ਨਹੀਂ ਪੀਣੀ, ਤੇ ਫਿਰ ਇੰਨੀ ਕਿ ਤੈਨੂੰ ਅਕਲ ਵਾ, ਅਗਲੇ ਜਾ ਕੇ ਵਾ ਆਖਣਗੇ ਵੀ ਰਾਜ ਦੀ ਨੂੰਹ ਨੇ ਚਾਹ ਨਾ ਬਣਾਈ, ਰਾਜ ਤੇ ਕਹਿੰਦੀ ਸੀ ਚਾਹ ਬਣਾ।
ਚੱਲ ਕੋਈ ਨਹੀਂ, ਤੁਸੀਂ ਕੱਪੜੇ ਕੁੱਪੜੇ ਬਦਲਨੇ ਤੇ ਬਦਲ ਲਓ, ਚਾਹ ਬਣਦੀ ਤੇ ਮੈਂ ਲੈ ਕੇ ਆਉਣੀ ਤੁਹਾਡੇ
ਆ ਮੇਰੇ ਸਿਰ 'ਚ ਪਾ ਦੇ ਹੁਣ ਰਿੰਨ ਕੇ ਪਤੀਲਾ।
ਉਹ ਆਪਣੇ ਘਰ ਚਲ ਗਏ ਚੰਗੇ ਭਲੇ, ਤੇ ਤੁਸੀਂ ਹੁਣ ਮੇਰੇ ਨਾਲ ਲੜਨ ਲੱਗ ਪਓ ਬਿਨਾਂ ਮਤਲਬ ਤੋਂ। ਤੁਹਾਨੂੰ ਤੇ ਬਸ ਕੋਈ ਮੌਕਾ ਲੱਭਣਾ ਚਾਹੀਦਾ ਲੜਨ ਦਾ।
ਮੌਕੇ ਦੀ ਗੱਲ ਨਹੀਂ ਕਿ ਕਵਲ, ਤੂੰ ਸਿਆਣੀ ਬਣ। ਅਗਲਾ ਬੰਦਾ ਆਇਆ ਸਿਆਣਾ ਪਿਆਣਾ ਸਾਡੇ ਘਰ ਤੁਰ ਕੇ, ਠੰਡ ਉੱਤੋਂ ਹੈਗੀ, ਤੇ ਜੇ ਚਾਹ ਘੁੱਟ ਉਹਨਾਂ ਵੀ ਪੀ ਜਾਂਦੇ ਤੇ ਕੀ ਲੋੜ ਆ ਚੱਲਿਆ। ਹੁਣ ਆਪਣੇ ਪਤੀਲਾ ਧਰਿਆ ਹੀ ਆ ਨਾ ਚਾਹ ਦਾ ਤੂੰ।
ਚੱਲ ਬਾਬਾ, ਗਲਤੀ ਹੋ ਗਈ, ਮਾਫ ਕਰ ਦੋ।
ਮੇਰੀ ਗੱਲ ਸੁਣ, ਉਹ ਵਿੱਚ ਕੁੜੀਆਂ ਦਾ ਕੀ ਭੋਗ ਪਾਉਣ ਡਈ ਸੀ ਵੀ ਆਪਣੀਆਂ ਨਹੀਂ ਹੋਣ ਤੇ ਜਦੋਂ ਬਗਾਨੀਆਂ ਨਾ ਹੁੰਦੀਆਂ ਵਾ ਤੇ ਉਹ ਬਗਾਨੀਆਂ ਹੁੰਦੀਆਂ ਵਾ, ਤੇ ਇਹਦਾ ਮਤਲਬ ਵੀ ਤੂੰ ਗੁਰਮੀਤ ਨੂੰ ਨਾਰ ਲਾਉਣੀ ਆ। ਗੁਰਮੀਤ ਸਾਡੀ ਸਾਂਝੀ ਧੀ ਆ, ਜਈ ਉਹਦੀ ਆ ਤਈ ਮੇਰੀ ਆ।
ਮੈਂ ਨੀ, ਬਹੁਤ ਸਾਊ ਆ ਗੁਰਮੀਤ, ਅਗਲਿਆਂ ਦੇ ਘਰ ਪਸਾਦ ਪਾ ਕੇ ਤੇ ਆਪ ਗਾਂਹ ਗਈ, ਆਪਣੇ ਘਰ ਰਸਣ ਵਸਣ ਡਈ ਆ, ਤੇ ਉਹਦਾ ਵਿਚਾਰੀ ਦਾ ਜਾੜ ਗਈ ਆ। ਜੇ ਉਹਦਾ ਪਿੱਛਾ ਨਹੀਂ ਸੀ ਤੇ ਗਲ ਨਾਲ ਲਾਉਂਦੀ ਸਗੋਂ ਭੈਣ ਬਣ ਕੇ ਰੱਖਦੀ ਉਹਨੂੰ।
ਤੈਨੂੰ ਪਤਾ ਗੁਰਮੀਤ ਨੇ ਪਾਈ ਆ? ਮਾਂ ਦੀ ਤਾਂ ਉਹਦੀ ਐਡੀ ਜ਼ਬਾਨ ਵਾ।
ਮੰਮੀ, ਧੀ ਤੇ ਉਸੇ ਮਾਂ ਦੀ ਆ ਨਾ, ਜੇ ਮਾਂ ਦੀ ਜ਼ੁਬਾਨ ਐਡੀ ਆ ਨਾ ਤੇ ਧੀ ਦੀ ਉਦੋਂ ਵੀ ਵੱਡੀ ਆ। ਉਹ ਨੀ ਬੋਲਣ ਲੱਗੀਆਂ ਵੇਂਦੀਆਂ ਕਿਸੇ ਨੂੰ ਕੁਛ।
ਮੈਨੂੰ ਤਾਂ ਜ਼ਿਆਦਾ ਤੇਰੀ ਜ਼ਬਾਨ ਵੱਢਣੀ ਪੈਣੀ ਆ ਜਿਹੜੀ ਐਡੀ ਲੰਮੀ ਵੱਧਦੀ ਜਾਂਦੀ ਆ। ਬੋਲਣ ਦਾ ਤੈਨੂੰ ਪਤਾ ਹੀ ਨਹੀਂਗਾ ਵੀ ਮੇਰੇ ਨਾਲ ਡਈ ਬੋਲਣ। ਤੂੰ ਸੱਸ ਆ ਤੇ ਮੈਂ ਵਾਂ ਤੇਰੀ ਸੱਸ।
ਬਸ ਤੁਸੀਂ ਤੇ ਨਾ ਘੁਮਾ ਫਰਾ ਕੇ ਮੇਰੇ ਤੇ ਸੂਈ ਲਿਆਉਣੀ ਹੁੰਦੀ, ਤੁਹਾਨੂੰ ਤੇ ਕੋਈ ਨਾ ਕੋਈ ਮੌਕਾ ਲੱਭਣਾ ਚਾਹੀਦਾ ਮੇਰੇ ਨਾਲ ਆਡਾ ਲਾਉਣ ਦਾ।
ਮੌਕੇ ਦੀ ਗੱਲ ਨੀ ਗੀ, ਤੂੰ ਛੇਤੀ ਫੱਟ ਦਿੱਤੀ ਗੁਰਮੀਤ ਦੀ ਗੱਲ ਕਰ ਦਿੱਤੀ ਆ। ਉਹਦਾ ਤੇਰਾ ਫਰਜ਼ ਨਹੀਂ ਬਣਦਾ ਉਹ ਕੁੜੀ ਨੂੰ ਵਿੱਚ ਨੌਲਣ ਦਾ।
ਉਹਨਾਂ ਦੇ ਫਰਜ਼ ਬਣਦੇ ਆ, ਤੁਹਾਡੇ ਬਣਦੇ ਆ, ਤੇ ਜੇ ਅਸੀਂ ਬੋਲਦੀਆਂ ਵਾ ਤੇ ਫੇਰ ਫਰਜ਼ ਸਾਡੇ ਬਸ ਬੰਦ ਕਰ ਦੋ, ਤੁਹਾਡੇ ਨੀ ਫਰਜ਼ ਬਣਦੇ।
ਨਹੀਂ, ਤੈਨੂੰ ਪਤਾ ਵਾ ਵੀ ਤਾਈ ਨੇ ਮਤਲਬ ਕਿ ਨਹੁੰ ਨੂੰ ਕੀ ਆਖਿਆ ਤੇ ਕਿਹੜੇ ਦੁੱਖੋਂ ਵਿਚਾਰੀ ਨਹੁੰ ਬਾਹਰ ਨਿਕਲੀ ਆ, ਤੇ ਤੂੰ ਗੁਰਮੀਤ ਦਾ ਨਾਂ ਲਾਤਾ ਛੇਤੀ ਨਾਲ ਹੀ।
ਪਤਾ ਵਾ ਮੈਨੂੰ ਸਾਰਾ।
ਪਤਾ ਵਾ ਤੈਨੂੰ, ਤੂੰ ਸਿਆਣੀ ਵੱਡੀ ਤੂੰ।
ਸੱਚੀਆਂ ਸੁਣਾਈਆਂ ਤੇ ਕਿੱਦਾਂ ਹੁਣ ਮਿਰਚਾਂ ਲੱਗੀਆਂ ਵਾ। ਇਹੋ ਹੀ ਆਪਣੀ ਧੀ ਦੇ ਜਿਹੜੇ ਤੁਸੀਂ ਪਰਦੇ ਪਾਉਣ ਡੀਆਂ, ਨੌਵਾਂ ਦੇ ਪਾਓ ਤੇ ਘਰ ਵਸਦੇ ਨਾ ਰਹਿ ਜਾਣ। ਨੌਵਾਂ ਦੇ ਤੇ ਆਂਦੀਆਂ ਵਾ ਵੀ ਨੰਗੇ ਕਰ ਦਈਏ ਤੇ ਧੀਆਂ ਦੇ ਢੱਕ ਲਈਏ। ਕਿੱਦਾਂ ਬੁੜਬੁੜ ਕਰਦੀ ਨਿਕਲੀ ਹੁਣ ਬਾਹਰ ਨੂੰ।
ਪਾਓ ਹਾਂ ਕੱਪੜੇ, ਜਾਣ ਤੁਹਾਨੂੰ ਮੈਂ ਵੀ ਨਹੀਂ ਦਿੰਦੀ। ਲੰਘਿਓ ਹਾਂ ਭਲਾ ਕਿੱਦਾਂ ਲੰਘਦੇ ਈ ਓ। ਕਿੱਦਾਂ ਤਿਆਰੀਆਂ ਕੱਸਣ ਡਏ ਆ, ਕਿੱਦਾਂ ਇਹਨਾਂ ਦੀਆਂ ਪਿਓ ਪੁੱਤਾਂ ਦੀਆਂ ਸਲਾਹਾਂ ਹੋਣ ਡਈਆਂ ਵਾ। ਕੋਈ ਗੱਲ ਨਹੀਂ, ਆਓ ਸਹੀ ਬੂਹਿਓਂ ਬਾਹਰ ਤੁਸੀਂ, ਤੁਹਾਨੂੰ ਮੈਂ ਦੱਸਣੀ ਆ ਨਾ। ਵਾਹ, ਲੰਘਿਓ ਹਾਂ ਭਲਾ ਕਿੱਦਾਂ ਲੰਘਦੇ ਈ ਓ। ਮੈਂ ਵੀ ਪਿਓ ਦੀ ਧੀ ਨਹੀਂ ਜੇ ਤੁਹਾਨੂੰ ਲੰਘਣ ਦਿੱਤਾ ਤੇ। ਕਿੱਡਾ ਇਹਨਾਂ ਨੂੰ ਲੰਗਰ ਨਹੀਂ ਮਿਲਦਾ, ਅੱਗੇ ਉਹਦੀਆਂ ਹੀ ਪੱਕੀਆਂ ਖਾਂਦੇ ਆ। ਜੇ ਤਾਂ ਨਾ ਉਹਦੇ ਤੋਂ ਬਗੈਰ ਇਹ ਭੁੱਖੇ ਹੀ ਰਹਿੰਦੇ ਆ। ਲੈ ਲੰਘਿਓ ਹਾਂ ਭਲਾ ਕਿੱਦਾਂ ਲੰਘਦੇ ਈ ਓ। ਮੈਂ ਵੀ ਪਿਓ ਦੀ ਧੀ ਨਹੀਂ ਜੇ ਬੂਹੇ ਗਾੜੀਓਂ ਮੰਜਾ ਚੁੱਕ ਲਾਂ ਤੇ। ਤੁਸੀਂ ਲੰਘ ਕੇ ਦੱਸਿਓ।
ਗੁਰਨਾਮ, ਚੱਲੀਏ।
ਚਲੋ ਡੈਡੀ, ਚਲੋ।
ਆਹੋ।
ਚਲੋ।
ਅੱਗੇ ਕੁਵੇਲਾ ਹੋ ਗਿਆ।
ਮੰਮੀ ਲੰਮੀ ਪੈ ਗਈ ਗਾੜੀ। ਮੰਮੀ ਉੱਠ, ਗਾੜੀਆਂ ਲੰਮੀ ਕਿਉਂ ਪੈ ਗਈ ਆ ਡੈਡੀ?
ਉੱਠ ਖਲੋ।
ਕੀ ਹੋ ਗਿਆ ਤੁਹਾਨੂੰ?
ਉਹ ਅਸੀਂ ਜਾਣਾ ਵਾ ਕਿਤੇ।
ਕਿੱਥੇ ਜਾਣਾ ਤੁਸੀਂ? ਦੱਸੋ।
ਜਾਣਾ ਆ ਕਿਤੇ।
ਜਾਣਾ ਕਿੱਥੇ ਆ?
ਤੇ ਤੂੰ ਦੱਸ, ਬੂਹੇ 'ਚ ਲੰਮੀ ਕਿਉਂ ਪਈ ਆ?
ਜਾ ਪਈ ਹੋ, ਮੈਂ ਨਹੀਂ ਲੰਘਣ ਦੇਣਾ, ਗਾਂਹ ਦਫਾ ਹੋ।
ਲੈ, ਹਾਂ।
ਚਲੋ, ਮੈਂ ਨਹੀਂ ਲੰਘਣ ਦੇਣਾ। ਪਹਿਲਾਂ ਦੱਸੋ ਮੈਨੂੰ ਵੀ ਚੱਲੇ ਕਿੱਥੇ ਹੋ।
ਨਹੀਂ ਦੱਸਣਾ ਜ਼ਰੂਰੀ ਮੰਮੀ ਤੁਹਾਨੂੰ ਹੁੰਦਾ ਵਾ? ਅਸੀਂ ਚੱਲੇ ਆ ਕਿ ਕੰਮ ਹੀ ਚੱਲੇ ਆ।
ਨਹੀਂ ਦੱਸਣਾ ਮੈਨੂੰ ਨਹੀਂ ਜ਼ਰੂਰੀ ਤੇ ਕਿਹਨੂੰ ਆ ਜ਼ਰੂਰੀ ਦੱਸਣਾ?
ਉਹ ਹਰ ਗੱਲ ਘਰ 'ਚ ਪੁੱਛ ਕੇ ਨਹੀਂ ਮੈਂ ਜਾਈਦਾ ਹੁੰਦਾ, ਕੋਈ ਆਪਣਾ ਵੀ ਕੰਮ ਜ਼ਰੂਰੀ ਹੁੰਦੇ ਆ।
ਜਿਹੜੇ ਜ਼ਰੂਰੀ ਹੈ ਨਾ, ਉਹ ਹੀ ਮੈਨੂੰ ਦੱਸ ਕੇ ਤੇ ਜਾਓਗੇ, ਓਨਾ ਚਿਰ ਨਹੀਂ ਮੈਂ ਜਾਣ ਦੇਣਾ।
ਪਰ ਇਹ ਨਹੀਂ ਦੱਸਣਾ ਮੰਮੀ, ਅਸੀਂ ਚੱਲੇ ਆ ਕਿਤੇ, ਜੇ ਆਵਾਂਗੇ ਨਾ ਤੇ ਦੱਸ ਦਾਂਗੇ ਵੀ ਕਿੱਥੇ ਗਏ ਆ।
ਜੇ ਤੁਸੀਂ ਨਹੀਂ ਨਾ ਦੱਸਣਾ ਤੇ ਫਿਰ ਲੰਘ ਕੇ ਦੱਸੋ।
ਉਹ ਮੰਮੀ।
ਲੰਘ ਕੇ ਦੱਸੋ, ਮੈਂ ਵੀ ਮਾਂ ਦੀ ਧੀ ਨਹੀਂ ਜੇ ਤੁਹਾਨੂੰ ਲੰਘਣ ਦਊਂਗੀ ਤੇ।
ਉਹ ਮਾਤਾ ਮੇਰੀ ਆ, ਤੂੰ ਜਿੱਦ ਨਾ ਕਰ ਤੇ ਨਾ ਲੜਾਈ ਪਾ ਘਰ 'ਚ, ਸਾਨੂੰ ਜਾਣ ਦੇ, ਅੱਗੇ ਲੇਟ ਹੋਣ ਡੇ ਆ।
ਮੈਂ ਮੂੰਹ ਤੇ ਛੱਡਣੀਆਂ ਦੋ ਕੁ, ਕਿਤਨਾ ਭੌਂਕਦਾ ਕੁੱਤੇ ਵਾਂਗੂ।
ਵੇਖ ਲੈ ਡੈਡੀ।
ਉਹ ਜਾਣ ਦੇ ਬਾਬਾ, ਜਾਣ ਦੇ ਸਾਨੂੰ।
ਕਿਤੇ ਬੋਲਣ ਦੀ ਇਹਨੂੰ ਹੈ ਹੀ ਨਹੀਂ ਤਮੀਜ਼ ਵੀ ਕਿੱਦਾਂ ਬੋਲੀਦਾ ਵੱਡਿਆਂ ਨੂੰ।
ਉਹ ਮੰਮੀ, ਮੈਂ ਤਾਂ ਸਹੀ ਬੋਲ ਡਿਆ, ਤੂੰ ਹੀ ਗਾੜੀਆਂ ਪੈਣ ਡੇ ਖਿੱਚ ਖਿੱਚ ਕੇ ਸਾਨੂੰ। ਸਾਨੂੰ ਜਾਣਦੇ ਹਾਂ ਤੂੰ।
ਨਹੀਂ ਮੈਂ ਜਾਣ ਦੇਣਾ। ਲੈ ਫਿਰ ਜੇ ਇਸ ਗੱਲ ਤੇ ਆਏ ਹੋ, ਲੈ ਜਾ ਕੇ ਦੱਸੋ ਕਿੱਦਾਂ ਜਾਓਗੇ।
ਲੈ, ਕੀ ਕਰਦੀ ਮਾਤਾ ਸਾਡੀ ਯਾਰ।
ਚਲੋ ਲੰਘੋ ਮੇਰੇ ਉੱਤੋਂ ਦੀ, ਲੰਘ ਜਾਓ।
ਕਿੱਦਾਂ ਲੰਘ ਜੀ ਉੱਤੋਂ?
ਨਹੀਂ ਲੰਘੋ, ਤੁਹਾਨੂੰ ਮੈਂ ਲੰਘਾਵਾਂ।
ਨਾ ਹੁਣ ਮੰਜਾ ਟੱਪ ਕੇ ਲੰਘ ਜੀਏ।
ਨਹੀਂ, ਇਹ ਵੀ ਗੱਲ ਵਾ ਨਾ, ਜੇ ਤੁਹਾਡੀ ਜਿੱਦ ਤੇ ਮੇਰੀ ਵੀ ਜਿੱਦ ਈ ਓ।
ਹੈ ਸੇ ਜਿਹਦੇ ਨਾਲ ਤੇਰੀ ਨਾ ਅੱਗੇ ਸਾਰਾ ਕੰਮ ਹੋਇਆ ਈ ਓ।
ਕੀ ਹੋ ਗਿਆ ਕੰਮ?
ਥੋੜਾ ਘਰ ਚ ਹੋਇਆ, ਕਿੰਨਾ ਕੁ ਪੱਤ ਪੈਂਦਾ ਹੈ ਘਰ ਚ।
ਕਾਹਦਾ ਕਪੱਤ ਵਾ? ਹੁਣ ਹਟਿਆ ਹਟਿਆ ਰਹਿਣ ਦੋ, ਹੁਣ ਤਾਂ ਨਹੀਂ ਨਾ ਪੈਂਦਾ। ਚੁੱਪ ਕਰਕੇ ਤੇ ਬੈਠੇ ਰਹੋ ਜਿੰਨੇ ਜੋਗੇ ਹੈਗੇ ਈ ਓ।
ਅਸੀਂ ਜਾਣਾ ਬਸ, ਜਾਣਾ ਤੇ ਜਾਣਾ। ਕਿਉਂ ਡੈਡੀ?
ਉਹ ਬਾਬਾ ਉੱਠ ਖਲੋ, ਕਿਸੇ ਨੂੰ ਕੋਈ ਖਾਸ ਹੀ ਕੰਮ ਹੁੰਦਾ, ਤੂੰ ਇਹ ਮੰਜਾ ਡਾਹ ਕੇ ਪੈ ਗਈ ਆ ਇੱਥੇ ਬੁੱਕਲ ਤਾਣ ਕੇ।
ਨਹੀਂ, ਖਾਸ ਕੰਮ ਕਿਹੜਾ ਵਾ ਜਿਹੜਾ ਮੈਨੂੰ ਨਹੀਂ ਦੱਸਣ ਵਾਲਾ?
ਕੋਈ ਦੱਸਣ ਵਾਲਾ ਹੁੰਦਾ, ਕੋਈ ਨਹੀਂ ਦੱਸਣ ਵਾਲਾ ਹੁੰਦਾ।
ਮੈਂ ਫੇਰ ਨਹੀਂ ਲੰਘਣ ਦੇਣਾ, ਜੇ ਨਹੀਂ ਨਾ ਮੈਨੂੰ ਦੱਸਣ ਵਾਲਾ, ਮੈਂ ਨਹੀਂ ਲੰਘਣ ਦੇਣਾ। ਜਿੰਨਾ ਚਿਰ ਮੈਨੂੰ ਦੱਸੋਗੇ ਨਾ, ਮੈਂ ਨਹੀਂ ਲੰਘਣ ਦੇਣਾ।
ਤੇ ਮੰਮੀ, ਤੇਰੀ ਨਿਆਣੇ ਵਾਲੀ ਜਿੱਦ ਵਾ, ਇਹ ਕੰਮ ਥੋੜਾ ਕੋਈ ਕੰਮ ਚੰਗਾ ਤੁਹਾਡੇ ਵਾਸਤੇ, ਸਿਆਣੇ ਬਣੇ ਤੁਸੀਂ ਹੈਗੇ ਹੀ ਹੋ।
ਕੋਈ ਨਹੀਂ, ਮੈਂ ਸਿਆਣੀ ਬਿਆਣੀ ਜਿੰਨੀ ਕੁ ਹੈਗੀ ਆ ਨਾ, ਓਨੀ ਤੁਸੀਂ ਮੈਨੂੰ ਰਹਿਣ ਦਿਓ।
ਤੇ ਇਹ ਕੰਮ ਆ ਥੋੜਾ ਵੀ ਗਾੜੀ ਲੰਮਾ ਪੈ ਰਿਹਾ, ਕਿਸੇ ਇੱਕ ਬੰਦਾ ਕੰਮ ਨਹੀਂ ਚੱਲਿਆ ਹੁੰਦਾ ਕੋਈ।
ਤੇ ਉਹ ਕੀ ਸਵਾਰਾ ਲਾਉਣ ਚੱਲੇ ਤੁਸੀਂ? ਕੰਮ ਹੀ ਲਾਈ ਆ ਜਿਹੜਾ ਦੱਸ ਨਹੀਂ ਸਕਦੇ।
ਬਸ ਸਵਾਰਾ ਲਾਉਣ ਹੀ ਚੱਲੇ, ਕਹਿ ਦੇ ਬਸ, ਠੀਕ ਆ, ਸਾਨੂੰ ਜਾਣ ਦੇ ਬਸ।
ਮੈਨੂੰ ਦੱਸ ਜੋ ਤੇ ਚੱਲ ਲੰਘ ਜੋ।
ਅਸੀਂ ਦੱਸਾਂ ਤੈਨੂੰ?
ਨਹੀਂ ਦੱਸਣਾ ਤੇ ਮੈਂ ਨਹੀਂ ਲੰਘਣ ਮੈਂ ਨਹੀਂ, ਮੈਂ ਨਹੀਂ ਲੰਘਣ ਦੇਣਾ, ਲੰਘ ਕੇ ਦੱਸੋ ਫਿਰ।
ਅੱਗੇ ਰੋਜ਼ ਤੈਨੂੰ ਦੱਸ ਕੇ ਜਾਂਦੇ ਨਾ, ਅੱਜ ਦੱਸਣਾ ਸਿੱਧੀ। ਡੈਡੀ, ਤੁਸੀਂ ਆਖੋ ਇਹਨੂੰ ਮਾੜਾ ਜਿਹਾ ਲਾਂਬੇ ਤੇ ਕਰੋ।
ਓਏ ਇਹਨੂੰ ਦੱਸ ਦੇ ਵੀ ਅਸੀਂ ਗਿਫਟ ਲੈਣ ਚੱਲੇ ਆ।
ਹਾਂ, ਤੇਰੀ ਮੰਮੀ ਗਿਫਟ ਲੈਣ ਚੱਲੇ ਸਰਪ੍ਰਾਈਜ਼ ਤੇਰੇ ਵਾਸਤੇ, ਆ ਕੇ ਦਵਾਂਗੇ ਤੈਨੂੰ ਵੀ ਆਹ ਲੈ ਮੰਮੀ ਸਰਪ੍ਰਾਈਜ਼ ਆਪਣਾ।
ਉਹ ਕਿਹੋ ਜਿਹਾ ਸਰਪ੍ਰਾਈਜ਼ ਵਾ, ਸਰਪ੍ਰਾਈਜ਼?
ਉਹ ਹੁੰਦਾ ਵਾ ਇੱਕ, ਤੈਨੂੰ ਨਹੀਂ ਪਤਾ।
ਉਹ ਪੜ੍ਹੇ ਲਿਖੇ ਬੰਦੇ ਸਮਝਦੇ, ਤੂੰ ਨਹੀਂ ਸਮਝਣਾ ਜੇ।
ਕੋਈ ਗੱਲ ਨਹੀਂ, ਮੈਨੂੰ ਅਨਪੜ੍ਹਾਂ ਵਾਂਗੂ ਦੱਸ ਦੋ ਤੇ ਮੈਂ ਫਿਰ ਦੱਸ ਦਿੰਨੀ।
ਚੱਲ ਉੱਠ, ਉੱਠ ਮੇਰੀ ਮੰਮੀ ਉੱਠ।
ਚੱਲ ਦੱਸ ਮੈਨੂੰ, ਅਨਪੜ੍ਹਾਂ ਵਾਂਗੂ ਹੀ ਦੱਸ ਦੇ, ਪੜ੍ਹੇ ਲਿਖੇ ਨਹੀਂ ਨਾ, ਇੱਥੇ ਬਹਿ ਕੇ ਤੇ ਦੱਸ ਕੀ ਆ?
ਉਹ ਅਸੀਂ ਆ ਕੇ ਦੱਸਾਂਗੇ ਤੈਨੂੰ।
ਨਹੀਂ, ਆ ਕੇ ਨਹੀਂ, ਹੁਣੇ ਦੱਸ ਕੇ ਜਾ।
ਤੂੰ ਨਾ ਅਰਮਾਨ ਨਾਲ ਰਜਾਈ 'ਚ ਬਹਿ ਜਾ, ਠੰਡ ਬੜੀ ਆ। ਤੂੰ ਠੰਡ ਲਵਾ ਲਈ ਨਾ, ਮੁੜ ਕੇ ਬਿਮਾਰ ਹੋਣਾ ਤੇ ਸਾਡਾ ਕੰਮ ਕਿੰਨੇ ਕਰਨਾ ਵਾ?
ਕੋਈ ਗੱਲ ਨਹੀਂ, ਮੈਨੂੰ ਠੰਡ ਲੱਗ ਜੂ ਤੇ ਮੈਂ ਠੰਡ 'ਚ ਹੀ ਤੁਰੀ ਫਿਰਨਾ ਵਾ। ਇਹੋ ਜਿਹੀ ਨਹੀਂ ਵੀ ਤੁਸੀਂ ਮੈਨੂੰ ਬਾਹਰ ਕੇ ਖਵਾ ਲੈਣੀਆਂ, ਮੈਂ ਖਾ ਲੂੰ ਆਪੇ ਪਕਾ ਕੇ।
ਤੇ ਤੂੰ ਨਾ ਅਰਮਾਨ ਨਾਲ ਘਰ ਰਹਿ ਤਾਂ ਅਸੀਂ ਆ ਗਏ, 1 ਘੰਟੇ ਤੱਕ ਵਾਪਸ ਆ ਜਾਣਾ ਵਾ।
ਵੇ ਭਰਾਵਾ ਦੱਸੋ ਹਾਂ ਤੇ ਘੰਟੇ ਛੱਡ ਕੇ ਦੋ ਲਾਇਓ।
ਉਹ ਡੈਡੀ ਇਹਨੇ ਖੜਨਾ ਮੈਨੂੰ ਕਿਤੇ, ਮੈਨੂੰ ਤਾਂ ਆਪ ਨਹੀਂ ਪਤਾ ਕਿੱਥੇ ਜਾਣਾ ਵਾ। ਡੈਡੀ ਕਹਿੰਦਾ ਕਿਤੇ ਜਾਣਾ ਪੁੱਤ ਕੰਮ, ਅਸੀਂ 1 ਘੰਟੇ ਵਾਪਸ ਆ ਜਾਣਾ ਵਾ।
ਮੈਂ ਨੀ ਗਾ ਜਾਣ ਦੇਣਾ, ਤੇ ਠੰਡ ਬੜੀ ਤੁਹਾਡੇ ਵਾਸਤੇ ਵੀ, ਤੇ ਤੁਸੀਂ ਵੀ ਜੁੱਲਿਆਂ 'ਚ ਵੜ ਕੇ ਤੇ ਪਾਓ, ਤੁਸੀਂ ਵੀ ਨਾ ਠੰਡ ਲਵਾ ਲਿਓ।
ਲੈ ਹੈ ਜਿੱਥੇ ਜਾਣਾ ਹੁਣ ਗਾੜੀ ਪਤੇ ਡੀਕਣ ਦੇ ਜਾਣਾ ਨਹੀਂ ਦੱਸ ਅਸੀਂ ਉੱਥੇ ਹੁਣ।
ਆਹੋ, ਤੁਹਾਨੂੰ ਨਾ ਮੋਟਰਸਾਈਕਲ ਤੇ ਠੰਡ ਲੱਗੂ, ਮੈਨੂੰ ਘਰੇ ਬੈਠੀ ਲੱਗਣ ਡਈ ਆ।
ਅੱਗੇ ਤੇਰੇ ਹੱਥ ਸੱਟ ਲੱਗੀ, ਹੋਰ ਲਵਾ ਕੇ ਬਹਿ ਗਈ ਤੇ ਤੂੰ।
ਕੋਈ ਨਹੀਂ, ਮੇਰੇ ਹੱਥ ਤੇ ਸੱਟ ਲੱਗੀ ਤੇ ਮੈਂ ਉਤਾਂ ਹੀ ਪਕਾਉਂਦੀ ਰਹੀ ਆ, ਹੁਣ ਮੇਰੀ ਕਿਹੜੀ ਸੱਟ ਜ਼ਿਆਦਾ ਲੱਗ ਗਈ।
ਚੱਲ ਗਾੜੀ ਨਾ ਪਕਾਈ ਚੰਗਾ, ਗਾੜੀ ਉੱਠ ਕੇ ਨਾ ਪਕਾਈ ਤੂੰ।
ਕਿੰਨੇ ਪਕਾਉਣੀਆਂ?
ਉਹ ਕੋਈ ਪਕਾਊਗਾ ਹੀ ਨਾ ਆ ਕੇ।
ਓਏ ਆਪੇ ਪਕਾਉਣ ਵਾਲੀ ਆ ਜਾਣੀ ਆ, ਤੈਨੂੰ ਕਿਉਂ ਫਿਕਰ ਪਿਆ ਇੰਨਾ?
ਕੋਈ ਕਿਹੜੀ ਕਿ ਵਾਹ ਪਕਾਉਣ ਵਾਲੀ ਆ ਜਾਣੀ ਆ? ਉਹ ਕਿਹੜੀ ਲੈਣ ਚੱਲੇ ਜੋ?
ਨਹੀਂ, ਨਵੀਂ ਨਹੁੰ ਨਹੀਂ ਲੈਣ ਚੱਲੇ ਆਪਾਂ ਕੋਈ, ਉਹ ਲਿਆਵਾਂਗੇ ਨਾ ਤੇਰੇ ਲਈ ਗਿਫਟ ਤੈਨੂੰ ਕਹਿਤਾ।
ਤੇ ਨਵੀਂ ਨੂੰਹ ਨਹੀਂ ਲੈਣ ਚੱਲਿਆ ਤੇ ਨਵੀਂ ਮਾਂ ਲੈਣ ਚੱਲਿਆ ਵਾ।
ਲੈ, ਹੁਣ ਤੂੰ ਡੈਡੀ ਦਾ ਨਵਾਂ ਵਿਆਹ ਕਰਨਾ ਵਾ?
ਤੇ ਫਿਰ ਕਿਉਂ ਆਖੀ ਜਾਂਦਾ ਵਾ?
ਵੀ ਉਹਦਾ ਕਰਦੀ ਆ ਮੈਂ ਤਾਂ ਡੈਡੀ ਦਾ ਹੁਣ ਸਿਆਪਾ ਨਿਬੇੜੋ।
ਕਦੀ ਗਿਫਟ ਲਿਆਉਨੇ ਆ, ਕਦੀ ਉਹ ਲਿਆਉਨੇ ਆ, ਸਿੱਧੀ ਗੱਲ ਨਹੀਂ ਦੱਸਦੇ, ਸਿੱਧੀ ਸਿੱਧੀ ਗੱਲ ਦੱਸ ਦੋ ਤੇ ਜਾਂ ਲੰਘ ਜੋ, ਜੇ ਨਹੀਂ ਦੱਸਣੀ ਤੇ ਮੈਂ ਨਹੀਂ ਲੰਘਣ ਦੇਣਾ।
ਆਹ ਥੋੜੀ ਗੱਲ ਵੀ ਮੰਜਾ ਡਾ ਦੋ ਬੜੀ ਆਪ ਤਾਂ ਆਪ ਜਿੱਥੇ ਮਰਜ਼ੀ ਚੱਲ ਜਣੀ, ਅਸੀਂ ਤੈਨੂੰ ਡੱਕਦੇ ਆ।
ਮੈਂ ਜਾਣਾ ਤੇ ਜਾਣਾ ਜਿੱਥੇ ਮੈਂ ਜਾਣਾ।
ਉਹ ਅਸੀਂ ਤੇਰੀ ਨੂੰਹ ਲੈਣ ਚੱਲੇ ਈ ਓ, ਜਾਣਦੇ ਸਾਨੂੰ।
ਬਸ ਫਿਰ ਆ ਵੇ ਹੁਣ ਨਾ ਮੈਂ ਜਾਣ ਦਿੱਤਾ, ਸਿੱਧੀ ਗੱਲ ਈ ਓ।
ਹਾਂ,
ਆ ਤੂੰ ਹੀ ਡੈਡੀ ਕਿਉਂ ਦੱਸਣਾ ਇਹਨੂੰ?
ਆਹ ਮੈਂ ਨਾ ਹੁਣ ਜਾਣ ਦਿੱਤਾ, ਉਤਾਂ ਤੇ ਭਾਵੇਂ ਮੈਂ ਤੁਹਾਨੂੰ ਲੰਘਣ ਦਿੰਦੀ, ਹੁਣ ਨੀ ਲੰਘਣ ਦੇਣਾ, ਜਾ ਲਾ ਲਓ ਜ਼ੋਰ ਜਿੱਥੇ ਲੱਗਦਾ ਈ ਤੁਹਾਡੇ ਕੋਲ।
ਆਹ ਥੋੜੀ ਗੱਲ ਆ ਵੀ ਗੱਲ ਜਿੱਦਬਾਜੀ ਕਰੀ ਜਾਣੀ।
ਆਹ
ਮੰਮੀ ਤੂੰ ਆਪਣੀ ਜਿੱਦ ਛੱਡਦੀ ਕਿਉਂ ਨਹੀਂ ਆ?
ਮੈਂ ਨਹੀਂ ਛੱਡਦੀ ਹੁੰਦੀ ਜਿਹੜੀ ਜਿੱਦ ਤੇ ਆ ਜਾ, ਜਿਹਦੇ ਨਾਲ ਮੈਂ ਵਿਗੜ ਜਾਂ ਵਿਗੜ ਜਾਂਦੀ ਆ, ਤੇ ਜੇ ਮੈਂ ਜਿਹੜਾ ਨਾ ਮੇਰਾ ਸਿੱਧਾ ਰਵੇ ਮੇਰੇ ਨਾਲ ਉਹਨਾਂ ਨਾਲ ਸਿੱਧੀ
ਨਹੀਂ, ਉਹ ਤੇਰੀ ਨੂੰਹ ਨਹੀਂ ਆ, ਉਹ ਤੂੰ ਵਿਆਹ ਕੇ ਲਿਆਂਦੀ, ਮੁੱਲ ਲਿਆਂਦੀ ਸੀ, ਦੱਸ ਪਹਿਲਾਂ ਮੈਨੂੰ।
ਲੈ ਆਵਾਂਗੇ, ਜਦੋਂ ਸਿੱਧੀ ਹੋ ਜੂਗੀ ਨਾ ਉਦੋਂ ਲੈ ਆਵਾਂਗੇ, ਜਦੋਂ ਉਹਦੀ ਜ਼ਬਾਨ ਘੱਟ ਚੱਲਣ ਡੈ ਪਊਗੀ।
ਮੰਮੀ ਹਾਏ ਮੰਮੀ, ਮੰਮੀ ਤੂੰ ਤਾਂ ਸਾਰੀ ਉਮਰ ਸਿੱਧੀ ਹੋਈ ਨਹੀਂ, ਤੂੰ ਤੇ ਡੈਡੀ ਨੂੰ ਨਹੀਂ ਬਖਸ਼ਦੀ।
ਆਹ ਡੈਡੀ ਨੂੰ ਕੀ ਨੀ ਬਖਸ਼ਦੀ ਵੇ?
ਮੰਮੀ ਡੈਡੀ ਨੂੰ ਏਦਾਂ ਨਾ ਬੋਲਿਆ ਕਰੋ, ਸਹੀ ਨੀ ਲੱਗੀਦਾ।
ਕਿੱਦਾਂ ਬੋਲਿਆ ਕਰਾਂ ਹੁਣ? ਤੂੰ ਮੈਨੂੰ ਬੋਲਣਾ ਸਿਖਾਏਂਗਾ?
ਉਹ ਮੈਂ ਥੋੜਾ ਸਿਖਾਉਣਾ ਵਾ, ਤੂੰ ਤੇ ਆਪ ਸਿਆਣੀ ਬੈਣੀ ਆ। ਜੇ ਡੈਡੀ ਤੈਨੂੰ ਆਂਦੇ ਆ ਨਾ ਸਾਨੂੰ ਜਾਣ ਦੇ, ਤੇ ਤੁਸੀਂ ਜਾਣ ਦੋ, ਨਾ ਜਿੱਦ ਕਰੋ ਤੁਸੀਂ।
ਤੇ ਜਾਣਾ ਫਿਰ ਬਿਲਕੁਲ ਜਾਣਾ ਹੀ ਆ ਨਾ। ਲੈ ਲੈ ਲੰਘ ਕੇ ਦੱਸੋ, ਜੇ ਇਸ ਗੱਲ ਤੇ ਆਏ ਲੰਘੋ।
ਤੇ ਜਾਣਾ ਤੇ ਫੇਰ ਤਿਆਰ ਹੋਏ ਆ। ਲੈ ਡੈਡੀ ਫੇਰ ਵੇਖ ਲੋ ਇਹੋ ਜਿਹੇ ਦੇ ਦੀ।
ਨਹੀਂ ਲੰਘੋ, ਲੰਘ ਜਾ ਮੇਰੇ ਉੱਤੋਂ ਲੰਘ ਜਾ।
ਉਹ ਬਾਬਾ ਜਾਣਦੇ, ਜੇ ਨਾ ਕਰ ਨਾ ਕਰ, ਉਹਨੂੰ ਕੁੜੀ ਨੂੰ ਘਰ ਆਉਣ ਦੇ।
ਲੈ ਮੈਂ ਹਾਂ ਤੇ ਆਖਣੀ ਵੀ ਲੰਘ ਕੇ ਦੱਸੋ, ਲੰਘੋ ਫਿਰ।
ਨਹੀਂ ਮੰਮੀ ਮੇਰੀ ਗੱਲ ਸੁਣੋ, ਕਿੰਨਾ ਚਿਰ ਨਹੀਂ ਲਾਉਣੀ ਦੱਸ ਮੈਨੂੰ ਤੂੰ।
ਜਦੋਂ ਉਹਦੀ ਜ਼ਬਾਨ ਸਿੱਧੀ ਹੋ ਜੂ, ਉਹ ਆਪ ਸਿੱਧੀ ਹੋ ਜੂ, ਹੈ ਹੁਣ ਨਾ ਗਰਮ ਗਰਮ ਰੋਟੀਆਂ, ਉਹ ਹੀ ਆ ਜਿਹੜੀ ਮੇਰੀ ਭੈਣ ਆਈ ਨਾ, ਬਈਆਂ ਰੋਟੀਆਂ ਤੇ ਉਹ ਸਬਜ਼ੀਆਂ ਕਿੱਦਾਂ ਦੀਆਂ ਦਿੰਦੀ ਰਹੀ, ਠੰਡੀਆਂ ਠੁੰਡੀਆਂ, ਦੋਵਾਂ ਤਿੰਨਾਂ ਦਿਨਾਂ ਦੀ ਸਬਜ਼ੀ ਦਿੰਦੀ ਰਹੀ।
ਇਹ
ਉਹ ਹੁਣ ਉਹ ਚੰਗੀ ਤਰ੍ਹਾਂ ਸੁਧਰ ਜੂ ਨਾ, ਫੇਰ ਮੈਂ ਲਿਆਉਂਗੀ।
ਨਹੀਂ ਮੰਮੀ, ਉਹ ਤਾਂ ਸਹੀ ਆ, ਤੁਸੀਂ ਤੇ ਤੁਹਾਡੀ ਮਾਸੀ ਜਿਹੜੀ ਤੁਹਾਡੀ ਭੈਣ ਜਿਹੜੀ ਮਾਸੀ ਸਾਡੀ, ਉਹ ਖਰਾਬ ਕਰਦੀਆਂ ਇਹਨੂੰ ਜਾਣ ਬੁੱਝ ਕੇ। ਤੁਸੀਂ ਨਾ ਨਿੱਕੀ ਜਿਹੀ ਗੱਲ ਨੂੰ ਬੜਾ ਵੱਡਾ ਬਖੇੜਾ ਬਣਾਤਾ ਈ।
ਮੇਰੀ ਭੈਣ ਗਲਤ ਸੀ?
ਮੈਂ ਥੋੜੀ ਗਲਤ ਆ ਨਾ। ਉਹ ਮੰਮੀ, ਜਿਹੜੀ ਮਾਸੀ ਸਾਡੀ ਨਾ, ਉਹ ਆਪ ਭਾਵੇਂ ਘਰ ਜਿੱਦਾਂ ਮਰਜ਼ੀ ਆ, ਸਾਡੇ ਘਰ ਆ ਕੇ ਨਾ ਤੁਹਾਨੂੰ ਪੰਪ ਦਿੰਦੀ ਬਹੁਤ ਜ਼ਿਆਦਾ ਉਹ।
ਮੈਂ ਪਕਾਨਾ ਜਿਹੜਾ ਫੁੱਲ ਜੂਗੀ, ਤੇ ਨਾਲੇ ਮੈਨੂੰ ਇਹੋ ਜਿਹੀਆਂ ਫੁੱਲੀਆਂ ਨਾ ਪਾਓ। ਰਾਜ ਵੱਲ ਜੂ ਗਏ ਵੀ ਚਾਚੀ ਤਿਆਰ ਹੋ, ਤੈਨੂੰ ਨਾਲ ਖੜਨਾ, ਤੇ ਮੇਰੀ ਤੁਹਾਡੀ ਜ਼ਬਾਨ ਵੱਡੀ, ਜੇ ਮੈਨੂੰ ਪੁੱਛ ਲੈਂਦੇ ਵੀ ਉਹਨੂੰ ਲੈ ਕੇ ਅਸੀਂ ਚੱਲੇ ਤੇ ਮੰਮੀ ਤੂੰ ਚੱਲ, ਤੇ ਫਿਰ ਮੇਰੀ ਸਲਾਹ ਲੈਣੀ ਨਹੀਂ ਜ਼ਰੂਰੀ? ਉਹਦੀ ਲੈਣ ਦੇ ਤੇ ਚਲੋ ਫਿਰ ਲੰਘ ਕੇ ਦੱਸੋ।
ਨਹੀਂ, ਸਲਾਹ ਮੰਮੀ ਤੇਰੀ ਲੈਣ ਦੇ ਉਦੋਂ ਦੀ, ਤੂੰ ਤੇ ਨੰਨ ਧਰਦੀ, ਤੂੰ ਤੁਰਦੀ ਨਾਲ ਹੈ ਨਹੀਂ ਤੇ ਤੈਨੂੰ ਦੱਸ ਕਰੇ ਬੰਦਾ ਕੀ। ਉਹ ਚੱਲ ਚਾਚੀ ਵਿਚਾਰੀ ਆਂਦੀ, ਚੱਲ ਪੁੱਤ ਮੈਂ ਨਾਲ ਚੱਲਦੀ ਆ, ਤੇ ਡੈਡੀ ਕਹਿੰਦਾ ਚੱਲ ਨਾਲ ਲੈ ਜਨੇ ਇਹਨੂੰ।
ਉਹਨੂੰ ਆਖੀ ਫਿਰ ਜਾ ਕੇ ਦੱਸੇ ਬੇ ਬਹੁਤ ਸੋਹਣੀ ਅਕਲ ਵਾ। ਮੈਨੂੰ ਨਾ ਸ਼ਰੀਕਾਂ ਦੇ ਥੱਲੇ ਲਾਓ ਚੰਗਾ, ਜਿਹੜਾ ਉਧਰ ਜੋ ਗਏ ਆਖਣ ਵੀ ਉਹਨੂੰ ਅਸੀਂ ਚਾਚੀ ਨਾਲ ਲੈ ਕੇ ਚੱਲੇ ਆ, ਤੇ ਬਹੁਤ ਸੋਹਣੀ ਗੱਲ, ਸਾਰੀ ਉਮਰ ਵਾਵਾ ਮੈਨੂੰ ਮਿਹਣੇ ਦਊਗੀ ਵੀ ਤੇਰੀ ਨੂੰਹ ਮੈਂ ਲਿਆਈ ਹਾਂ, ਤੂੰ ਤੇ ਲੈਣ ਨਹੀਂ ਜਾਂਦੀ।
ਤੇ ਦੱਸ ਕੀ ਕਰੀਏ? ਤੂੰ ਤੁਰੇ ਨਾ ਤੇ ਚਾਚੀ ਨਾਲ ਖੜੀਏ ਨਾ, ਤੇ ਹੋਰ ਦੱਸ ਕੀ ਕਰੀਏ ਉੱਥੇ ਹੁਣ?
ਤੇ ਜੇ ਚਾਚੀ ਨੂੰ ਖੜੋਗੇ ਨਾ, ਉਹ ਲਿਆਊਗੀ ਨਾ, ਆਪਣੇ ਘਰ ਹੀ ਖੜੂਗੀ, ਇੱਥੇ ਨਹੀਂ ਉਹਦੇ ਜੋਗੀ ਜਗ੍ਹਾ ਹੈਗੀ।
ਮੰਮੀ, ਹੈ ਹੋ ਗੱਲਾਂ ਚਾਚੀ, ਡੈਡੀ ਪੁੱਛ ਲੋ, ਤੁਰਦੀ ਨਾਲ ਉਹ ਆਂਦੀ ਤੇਰੀ ਮਾਂ ਜਿਹੜੀ ਨਾ ਮੈਨੂੰ ਮਿਹਣੇ ਬੜੇ ਮਾਰਦੀ ਆ, ਤੇ ਨਾਲੇ ਉਹਦੇ ਘਰ ਲੜਨ ਗਈ, ਤੈਨੂੰ ਕੀ ਲੋੜ ਹੀ ਲੜਨ ਦੀ ਉਹਨਾਂ ਘਰ?
ਮੈਂ ਏਦਾਂ ਹੀ ਜਾਨੀ ਹੁੰਨੀ ਆ, ਜਿਹੜਾ ਝੂਠ ਬੋਲੇ ਨਾ, ਵੀ ਤੈਨੂੰ ਕਿਉਂ ਉਹ ਖਲਿਆਰਦੀ? ਜਦੋਂ ਤੂੰ ਪੱਠੇ ਲੈਣ ਜਾਂਦਾ ਉਦੋਂ ਤੈਨੂੰ ਖਲਿਆਰ ਕੇ ਗੱਲਾਂ ਪੁੱਛਦੀ ਸੀ। ਤੂੰ ਨਿਆਣਾ ਵਾ, ਤੈਨੂੰ ਨੀ ਅਕਲ ਕੋਈ?
ਮੈਨੂੰ ਉਹਨੇ ਕੀ ਵਿਚਾਰੇ ਮੈਨੂੰ ਉਹਨੇ ਕੀ ਗੋਲੀ ਮਾਰਤੀ? ਮੈਨੂੰ ਤੇ ਇਹੋ ਆਂਦੀ ਸੀ, ਪੁੱਤ ਚੱਲ ਆਪਣਾ ਘਰ ਸੰਭੋ ਤੁਸੀਂ, ਜੇ ਤੇਰੀ ਮੰਮੀ ਲੜਨ ਵਾਲੀ ਆ ਤੂੰ ਹੀ ਸਿਆਣਾ ਬਣ, ਘਰ ਨਾ ਕਪੱਤ ਪਾਇਆ ਕਰ, ਤੈਨੂੰ ਕੁੜੀ ਨੂੰ ਜਾ ਕੇ ਲੈ ਆ।
ਉਦੋਂ ਹੀ ਕਿਸੇ ਦਾ ਮੂੰਹ ਭੰਨੀਦਾ ਹੁੰਦਾ ਵੀ ਮੇਰੀ ਮਾਂ ਕਿਹਦੇ ਨਾਲ ਲੜਦੀ ਆ, ਤੇਰੇ ਨਾਲ ਜ਼ਿਆਦਾ ਲੜਦੀ, ਹੋਰ ਤੇ ਕਦੀ ਕਿਸੇ ਨਾਲ ਲੜਦੀ ਵੇਖੀ ਨਹੀਂ। ਜਦੋਂ ਤੂੰ ਮੀਸਣਿਆ ਗੱਲਾਂ ਸੁਣਦਾ ਰਿਹਾ, ਅਗਲੀ ਨੇ ਤੇ ਆਖਣਾ ਹੀ, ਉਹਨੇ ਤੇ ਸੁਣਾਉਣੀਆਂ ਹੀ ਗੱਲਾਂ।
ਮੰਮੀ ਤੇ ਨਾ ਕਰੇ। ਮੰਮੀ, ਲੋਕੀ ਚੰਗੇ ਆ, ਠੀਕ ਆ, ਲੋਕੀ ਹਰ ਆਪਣੇ ਘਰ ਬਚਣ ਦੇ ਆ, ਅਸੀਂ ਸਾਡੇ ਘਰ ਇੱਕ ਪੱਤ ਜ਼ਿਆਦਾ ਵਾ, ਸਾਡੇ ਘਰ ਪਤਾ ਨੀ ਕੀ ਕਾਲੀ ਸ਼ਰੀ ਫਿਰ ਗਈ ਆ।
ਬੇ ਭਰਾਵਾ, ਮੈਨਾਂ ਨਹੀਂ ਚੰਗੀ, ਫਿਰ ਮੈਨੂੰ ਕੱਢ ਦੋ, ਉਹਨੂੰ ਲਿਆਓ।
ਲੈ ਤੈਨੂੰ ਦੱਸ ਕਿੱਦਾਂ ਘਰੋਂ ਕੱਢਦੀ ਹੈ ਡੈਡੀ, ਦੱਸੋ, ਸਮਝਾਓ ਤੁਸੀਂ ਇਹਨੂੰ ਹੁਣ। ਮੇਰੀ ਤੇ ਮੰਨਦੀ ਨਹੀਂ, ਮੈਂ ਵੀ ਕਿੰਨਾ ਮੱਥਾ ਮਾਰ ਲਿਆ ਇਹਨਾਂ ਮੇਰੇ ਕੋ।
ਉਹ ਜਾਣਦੇ ਬਾਬਾ, ਜਾਣਦੇ, ਆਖੇ ਲੱਗ ਜਾ। ਲੋਕੀ ਤੇ ਸਾਨੂੰ ਬਾਹਰ ਨਹੀਂ ਨਿਕਲਣ ਦੇਣ ਡਏ ਤੇ ਤੂੰ ਕੀ ਤਮਾਸ਼ਾ ਲਾਇਆ ਵਾ?
ਤੇ ਤੁਸੀਂ ਬਾਹਰ ਨਾ ਹੀ ਜਾਇਆ ਕਰੋ। ਤੁਸੀਂ ਬਾਹਰ ਜਾਂਦੇ, ਲੋਕਾਂ ਦੀਆਂ ਗੱਲਾਂ ਸੁਣਦੇ ਤੇ ਲੋਕੀ ਸੁਣਾਉਂਦੇ।
ਨਾ ਤੇ ਫੇਰ ਅੰਦਰੇ ਪੈ ਪੈ ਕੇ ਮਰ ਜੀਏ।
ਅੰਦਰ ਹਵੇਲੀ ਬੜੀ ਆ, ਆਪਣੇ ਪੱਠੇ ਲਿਆਂਦੇ ਤੇ ਰਮਾਨ ਨਾਲ ਘਰ ਆਏ।
ਉਹ ਠੰਡ ਬੜੀ, ਜਾ ਉੱਥੇ ਜਾ ਕੇ ਤੇ ਹਾਂ ਜੁੱਲੇ ਜੋ।
ਉਹ ਮੇਰੀ ਗੱਲ ਸੁਣ, ਬੁੱਢੇ ਬਾਰੇ ਪਤਾ ਹੁਣ ਤੂੰ ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਤੈਨੂੰ ਲੋੜ ਨਹੀਂ ਕੰਮ ਕਰਨ ਦੀ। ਰਮਾਨ ਨਾਲ ਰਜਾਈ 'ਚ ਬਹਿ ਕੇ ਨਾ ਉੱਥੇ ਚਾਹ ਪਾਣੀ ਦਾ ਸਾਰਾ ਮਿਲਿਆ ਕਰਨਾ, ਤੈਨੂੰ ਕੋਈ ਕੁੱਖ ਨਹੀਂ ਆਂਦਾ। ਚੰਗਾ, ਤੂੰ ਅੰਦਰ ਬਹਿ ਰਮਾਨ ਨਾਲ, ਆ ਜਾ।
ਉਹ ਕਦੋਂ ਜੀ ਜਵਾਬ
ਤੈਨੂੰ ਪੱਕੀ ਪਕਾਈ ਮਿਲਿਆ ਕਰੂਗੀ।
ਚੱਲ ਉੱਠ, ਆ ਜਾ। ਚੱਲ ਆ ਜਾ, ਮੰਨ ਲਾ, ਆ ਜਾ।
ਕਿਹੜੀ ਰਜਾਈ ਵਿਛਾਈ ਨੀ ਤੂੰ ਮੇਰੇ ਵਾਸਤੇ?
ਉਹ ਅੰਦਰ ਬਿਸਤਰਾ ਚੱਲ ਤੇ ਨਹੀਂ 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 ਜਾਂਦੇ, ਚੱਲ ਉੱਠ ਲੋ ਬਾਬਾ।
ਇੱਧਰ ਦਾ ਦਿਨ ਇੱਧਰ ਹੋ ਜੇ, ਹੁਣ ਮੈਂ ਬਹਿ ਗਈ ਆ ਨਾ, ਮੈਂ ਨਹੀਂ ਹੁਣ ਤੈਨੂੰ ਜਾਣ ਦੇਣਾ, ਜੋ ਮਰਜ਼ੀ ਹੋ ਜੇ।
ਚੱਲ ਨਹੀਂ ਜਾਂਦੇ ਚੰਗਾ, ਇੱਥੇ ਠੰਡ ਬੜੀ ਆ, ਤੂੰ ਹੋਰ ਨਾ ਪੰਗਾ ਪਾ ਲਈ, ਬਿਮਾਰ ਹੋ ਗਈ ਨਾ ਫੇਰ ਅਸੀਂ ਤੈਨੂੰ ਚੁੱਕੀ ਫਿਰਾਂਗੇ, ਅੱਗੇ ਨੂੰ ਠੀਕ ਨਹੀਂ ਹੁੰਦੀ। ਤੂੰ ਏਦਾਂ ਕਰ, ਰਜਾਈ 'ਚ ਬਹਿ ਰਮਾਨ, ਅੰਦਰ ਆ ਜਾ, ਅਸੀਂ ਨਹੀਂ ਜਾਂਦੇ। ਹੋਰ ਦੱਸ ਕੀ ਨਹੀਂ? ਕਿਉਂ ਡੈਡੀ, ਠੀਕ ਆ ਨਾ?
ਹਾਂ, ਠੀਕ ਆ।
ਚੱਲ ਉੱਠ।
ਵਧੀਆ।
ਚੱਲ ਮੇਰੇ ਨਾਲ ਇੱਕ ਕਰ ਲੋ ਵੀ ਨਹੀਂ ਜਾਂਦੇ ਤੇ ਨਹੀਂ ਜਾਂਦੇ, ਫੇਰ ਮੈਂ ਉੱਠਣਾ, ਨਹੀਂ ਤੇ ਮੈਂ ਨਹੀਂ ਉੱਠਣਾ।
ਡੈਡੀ ਵਰਕਾ ਫੜ ਕੇ ਉਹ ਲਿਖਦੀ ਇਹਨਾਂ
ਉਹ ਬਾਬਾ, ਨਹੀਂ ਜਾਂਦੇ, ਨਹੀਂ ਜਾਂਦੇ, ਹੋਰ ਦੱਸ ਕੀ ਆ ਨਹੀਂ ਆ।
ਨਹੀਂ ਤੇ ਮੈਂ ਤੇ ਹੁਣ ਇੱਥੇ ਭਾਵੇਂ ਜੰਮ ਜਾਵਾਂ, ਮੈਂ ਨਹੀਂ ਉੱਠਣਾ।
ਜਿਹਦੇ ਇੱਥੇ ਜੰਮਣਾ ਤੂੰ ਵੈਸੇ ਜੰਮ ਜਾਣਾ ਜੇ ਏਦਾਂ ਠੰਡ ਬਾਹਰ।
ਇਹ ਕਿੱਡੀ ਇਹਦੀ ਜ਼ਬਾਨ ਵੇਖ, ਕਿੱਡੀ ਇਹਦੀ ਲਮਕਦੀ ਆ, ਇਹਦੀ ਜ਼ਬਾਨ ਬੜੀ ਲਮਕਦੀ ਇਹਨੇ ਜਾਪਦੀਆਂ ਮੇਰੇ ਕੋ ਨਾ ਕਿਸੇ ਦਿਨ ਵੇਖੀ।
ਕਹਿਰ ਦਾ ਕੋਰਾ ਕੋਰਾ ਪੈਣ ਡਿਆ।
ਕੋਰਾ ਅੰਦਰ ਸੱਤ ਥੱਲੇ ਪੈਣ ਡਿਆ ਵਾ, ਹੱਦ ਹੋ ਗਈ ਤੁਹਾਡੇ ਵਾਲੀ।
ਠੰਡ ਅੰਦਰ ਆਉਣ ਡਈ ਆ, ਬੁੱਢਾ ਸਰੀਰ ਆ, ਖੂਨ ਜੰਮ ਗਿਆ ਨਾ, ਮੁੜ ਕੇ ਖੋਰਦੇ ਫਿਰਾਂਗੇ ਤੈਨੂੰ, ਤੱਤੀ ਕਰਦੇ ਰਹਾਂਗੇ ਅੱਗ ਬਾਲ ਬਾਲ ਕੇ।
ਇਹ ਕਿਤੇ ਏਡੀ ਇਹਦੀ ਲਮਕਦੀ ਕਿਤੇ ਇਹਦੀ।
ਚੱਲ ਆ ਚਲੀ ਅੰਦਰ, ਆ ਜਾ, ਆ ਜਾ, ਆ ਜਾ ਅੰਦਰ ਚੱਲੀਏ।
ਆਹੋ।
ਚੱਲ ਬਹਿ ਜਾਈ ਤੇ ਮਨ ਅੰਦਰ ਚੰਗਾ। ਇੱਧਰ ਪੈਣਾ ਕਿ ਇੱਧਰ ਪੈਣਾ?
ਬਣ ਗਈ ਗੱਲ, ਆ ਜਾ ਹੁਣ, ਬਣ ਗਈ ਗੱਲ।
ਚਲੋ ਚਲੋ।
ਵੇਖ, ਮੈਨੂੰ ਸਦੈਣ ਬਣਾਉਂਦੇ ਆ, ਮੈਨੂੰ ਆਂਹਦੇ ਬਿਸਤਰੇ 'ਚ ਬਹਿ ਤੇ ਅਸੀਂ ਇੱਥੇ ਹੀ ਆ। ਕੋਈ ਗੱਲ ਨਹੀਂ, ਜਾਓ ਹਾਂ, ਜਿਹੜਾ ਤੇਲ ਮੈਂ ਚੋਣਾ ਨਾ ਉਹਦੇ ਆਈ ਦਾ, ਉਹ ਤੁਹਾਨੂੰ ਲੱਗ ਜੂ ਪਤਾ ਵੀ ਕਿੱਦਾਂ ਦਾ ਮੈਂ ਤੇਲ ਚੋਨੀ ਆ। ਆ ਲੈ ਕੇ ਆਓ ਸਹੀ ਤੁਸੀਂ। ਤੁਹਾਡੇ ਇਰਾਦੇ 'ਚ ਵੀ ਮੈਂ ਗੱਲਾਂ 'ਚ ਆ ਗਈ ਆ। ਕੋਈ ਗੱਲ ਨਹੀਂ, ਘਰੇ ਹੀ ਆਉਣਾ ਵਾ ਨਾ, ਵੜ ਕੇ ਦੱਸਿਓ ਘਰ ਵੀ ਤੁਸੀਂ ਆਉਂਦੇ ਕਿੱਦਾਂ ਹੀ ਹੋ, ਐਸੇ ਘਰ ਹੀ ਆਉਣਾ ਵਾ। ਮੈਂ ਵੀ ਤੈਨੂੰ ਘਰ ਵੰਡ ਦਿੱਤਾ ਨਾ ਤੇ ਮੇਰਾ ਨਾਂ ਵੀ ਕੰਤੋ ਨੀਗਾ।
ਏਦਾਂ ਕਰਦੀ ਆ, ਵਾਲ ਨਾ ਸੁੱਕ ਹੀ ਗਏ ਆ, ਕੰਘੀ ਵਾਹ ਕੇ ਆਵਾਂ, ਰਬੜ ਪਾਵਾਂ, ਕੋਈ ਆ ਜਾਂਦਾ ਬੁਰੇ ਲੱਗਦੇ ਵਾਲ ਖਲਾਰੇ ਦੇ। ਆਹ ਸਲਾਈ ਇੱਕ ਚੜਾਈ ਜਾਨੀ ਆ ਨਹੀਂ ਤੇ।
ਪੂਜਾ, ਕੀ ਕਰਨੀ ਪੁੱਤ?
ਕੁਛ ਨਹੀਂ ਮੰਮੀ, ਵਾਲ ਸੁੱਕ ਗਏ ਸੀ, ਲੱਗੀ ਆ ਵਾਹੁਣ, ਮੈਂ ਕਿਹਾ ਸਲਾਈ ਇੱਕ ਕਰ ਹੀ ਜਾਵਾਂ ਪੂਰੀ।
ਤੂੰ ਮੈਨੂੰ ਕਾਪੀ ਦੇ ਪੁੱਤ ਬੈਂਕ ਦੀ।
ਕਾਪੀ?
ਹਾਂਜੀ।
ਉਹ ਕੀ ਕਰਨੀ ਮੰਮੀ?
ਉਹ ਨਾ ਪੈਸੇ ਕਢਾਉਣੇ ਸੀਗੇ ਥੋੜੇ ਜਿਹੇ।
ਪੈਸੇ ਹਜੇ ਲੋੜ ਤੇ ਹੈ ਨਹੀਂ ਮੰਮੀ, 2-3 ਹਜ਼ਾਰ ਰੁਪਇਆ ਘਰ ਪਿਆ ਤੇ ਹੈਗਾ ਵਾ, ਜਦੋਂ ਲੋੜ ਹੋਏਗੀ ਉਦੋਂ ਕਢਾ ਲਾਂਗੇ।
ਉਹ ਮੁੰਡੇ ਦਾ ਫੋਨ ਬਾਹਰੋਂ ਆਇਆ ਸੀਗਾ, ਉਹ ਉੱਥੇ ਬੈਠਾ ਵਾ ਖਰਚੇ ਵਰਚੇ ਬਿਨੋਂ ਤੇ ਉਹਦੇ ਕੋਲ ਪੈਸੇ ਹੈ ਨਹੀਂਗੇ ਤੇ ਉਹਨੂੰ ਪਾਉਣੇ ਆ ਥੋੜੇ ਜਿਹੇ ਕਢਾ ਕੇ।
ਪਰ ਮੰਮੀ, ਮੇਰੇ ਨਾਲ ਤੇ ਹਜੇ ਰਾਤੀ ਵਿਪਨ ਦੀ ਗੱਲ ਹੋਈ ਆ, ਉਹਨਾਂ ਨੇ ਮੇਰੇ ਨਾਲ ਆਹ ਗਲਤੀ ਕੀਤੀ ਨਹੀਂ ਆ ਵੀ ਕੰਮ ਬੰਦ ਹੋ ਗਿਆ ਵਾ ਜਾਂ ਪੈਸਿਆਂ ਦੀ ਲੋੜ ਆ।
ਮੈਂ ਮੱਪਣ ਦੀ ਨਹੀਂ ਗੱਲ ਕਰਨ ਡਈ, ਮੈਂ ਗੁਰਪ੍ਰੀਤ ਦੀ ਗੱਲ ਕਰਨ ਡਈ, ਉਹਨੂੰ ਪਾਉਣਾ ਕਢਾ ਕੇ 20,000 ਰੁਪਈਆ।
ਮੰਮੀ, ਉਹਨੂੰ 20,000 ਰੁਪਈਆ ਪਾਉਣਾ ਵਾ? ਨਾਲੇ ਉਹਨੂੰ ਅਸੀਂ ਕਾਹਦੇ ਵਾਸਤੇ ਪਾਈਏ?
ਉਹਨੂੰ ਪਾਉਣਾ ਪੈਣਾ, ਵਿਚਾਰਾ ਬੈਠਾ ਉੱਥੇ, ਹੁਣ ਪਾਉਣੇ ਪੈਣੇ ਪੈਸੇ, ਕੀ ਕਰਨਾ ਫਿਰ ਹੁਣ? ਮੈਂ ਨਾ ਪਾਵਾਂ ਉਹਨੂੰ ਪੈਸੇ ਤੇ ਹੋਰ ਕੌਣ ਪਾਵੇ ਫਿਰ?
ਮੰਮੀ, ਇਹ ਸਾਡੇ ਸਿਰ ਸਾਨ ਥੋੜੀ ਆ ਕੋਈ, ਦੱਸੋ ਹਾਂ ਤੁਸੀਂ।
ਇਹ ਤੁਹਾਡੇ ਸਿਰ ਕੋਈ ਨਾ ਸਾਨ, ਇਹ ਮੇਰੇ ਸਿਰ ਸਾਨ ਵਾ। ਮੈਂ ਮਾਸਾ ਮਾਸਾ ਪਾਲੇ ਆ ਨਾ, ਮੇਰੇ ਸਿਰ ਤੇ ਸਾਨ ਵਾ ਇਹ। ਹੁਣ ਮੈਂ ਉਹਨਾਂ ਨੂੰ ਕਿੱਥੇ ਧੱਕਾ ਦੇਣਾ ਉਹਨਾਂ ਨੂੰ?
ਮੰਮੀ, ਤੁਸੀਂ ਇਹੋ ਜਿਹੀਆਂ ਗੱਲਾਂ ਨਾ ਸੋਚਿਆ ਕਰੋ। ਅੱਜ ਉਹਦਾ ਕੰਮ ਬੰਦ ਹੋ ਗਿਆ ਵਾ ਤੇ ਪਹਿਲਾਂ ਜਿਹੜਾ ਇੰਨੇ ਚਿਰ ਦਾ ਕੰਮ ਕਰਨ ਡਿਆ ਸੀ, ਉਹ ਪੈਸੇ ਜੋੜੇ ਹੀ ਹੋਣੇ ਆ ਉਹਨੇ ਤੇ ਉਹ ਵਰਤ ਲਏ ਹਾਂ ਹੁਣ।
ਜੋੜੇ ਉਹਨੇ ਕਿੱਥੇ ਵਿਚਾਰੇ ਨੇ? ਜੇ ਜੋੜੇ ਹੋਵੇ ਤੇ ਉਹ ਐ ਨੀ ਫੋਨ ਖੜਕਾਵੇ ਸਾਨੂੰ ਹੀ।
ਮੰਮੀ, ਇੱਥੇ ਬੈਠੋ ਮੇਰੇ ਲਾਗੇ। ਤੁਸੀਂ ਤੇ ਨਾ ਐਵੇਂ ਗੁੱਸਾ ਕਰੀ ਜਾਣ ਡੇ ਆ। ਤੁਹਾਨੂੰ ਪਤਾ ਤੇ ਹੈਗਾ ਵਾ, ਅੱਗੇ ਇੱਕ ਸਾਡੇ ਸਿਰ ਤੇ ਆਣ ਕੇ ਬੈਠੀ ਆ, ਹੈ ਦੂਜਾ ਬਾਹਰ ਉਹ ਖਪਣ ਡਿਆ ਵਿਚਾਰਾ। ਕਮਾਈਆਂ ਕਰਨੀਆਂ ਕਿਤੇ ਬਾਹਰ ਸੌਖੀਆਂ ਪਈਆਂ ਵਾ? ਹੁਣ ਇਹਨਾਂ ਦਾ ਹੀ ਅਸੀਂ ਸੋਚਦੇ ਰਹੀਏ ਤੇ ਆਪਣਾ ਕੁਛ ਨਹੀਂ ਬਣਾਉਣਾ ਹੈਗਾ। ਆਪਣੇ ਵੇਖੋ ਕਿਤੇ ਹਜੇ ਤੱਕ ਬਾਰੀਆਂ ਵੀ ਨਹੀਂ ਲੱਗੀਆਂ ਹੈਗੀਆਂ, ਇਹਨਾਂ ਦਾ ਹੀ ਅਸੀਂ ਪੂਜਾ ਭਜਾਈ ਕਰੀ ਜਾਣ ਡੇ ਆ।
ਪੂਜਾ, ਰੱਬ ਦਾ ਬੜਾ ਕੁਛ ਦਿੱਤਾ ਵਾ, ਐਵੇਂ ਦਿਲ ਨੀ ਥੋੜਾ ਕਰੀਦਾ ਹੋਈਦਾ।
ਮੰਮੀ, ਦਿੱਤੇ ਦੇ ਉੱਤੇ ਦਾ ਤਾਂ ਪਤਾ ਨਹੀਂ, ਪਰ ਉਜੜਨ ਜ਼ਰੂਰ ਡੇ ਆ। ਤੁਸੀਂ ਨੀ ਕੁਛ ਬਣਨ ਦੇਣਾ, ਮੈਨੂੰ ਲਾ ਲਿਆ ਤੁਹਾਡਾ ਹਿਸਾਬ।
ਮਾਸੀ ਜੀ, ਕੀ ਗੱਲ ਹੋਈ ਆ? ਕਿਉਂ ਡਏ ਹੋ ਭਾਬੀ ਜੀ ਨੂੰ ਤੁਸੀਂ ਏਦਾਂ ਕਹਿਣ?
ਹੋਣਾ ਹੋਣਾ ਕੀ ਆ, ਹੋਇਆ ਤੇ ਕੋਈ ਨੀ। ਇਹਨੂੰ ਮੈਂ ਆਖਣ ਡਈ ਸੀ, ਗੁਰਪ੍ਰੀਤ ਦਾ ਫੋਨ ਨੀ ਆਇਆ ਤੈਨੂੰ? ਤੇ ਇਹਨੂੰ ਮੈਂ ਆਖਣ ਡਈ ਮੈਨੂੰ ਕਾਪੀ ਦੇ, ਮੈਂ ਪੈਸੇ ਕਢਾ ਕੇ ਲਿਆਵਾਂ।
ਮਾਸੀ ਜੀ, ਤੁਸੀਂ ਸਾਡੇ ਲਈ ਅੱਗੇ ਹੀ ਬਹੁਤ ਕੁਝ ਕੀਤਾ ਵਾ ਤੇ ਹੋਰ ਖੇਚਲ ਕਰਨ ਦੀ ਲੋੜ ਨਹੀਂ ਹੈਗੀ। ਮੇਰੇ ਕੋਲ ATM ਹੈਗਾ ਨਾ ਬੈਂਕ ਦਾ, ਉੱਥੇ ਪਿੰਡ ਪਿਆ ਵਾ, ਤੇ ਉਹ ਮੈਂ ਤੁਹਾਨੂੰ ਲਿਆ ਕੇ ਦੇ ਦਿੰਨੀ ਆ ਘਰੋਂ, ਤੇ ਤੁਸੀਂ ਉਹਦੇ ਤੇ ਜਾ ਕੇ ਨਾ ਤੇ ਪੈਸੇ ਕਢਾ ਲਿਆਓ। ਜਿਹੜੇ ਠੇਕੇ ਠੂਕੇ ਦੇ ਮਿਲੇ ਆ ਨਾ, ਉਹ ਮੈਂ ਉਸੇ 'ਚ ਹੀ ਜਮ੍ਹਾਂ ਕਰਾਏ ਆ, ਤੇ ਨਾਲੇ ਮੈਨੂੰ ਵੀ ਪਤਾ ਲੱਗ ਜੂਗਾ ਵੀ ਇੰਨਾ ਟਾਈਮ ਹੋ ਗਿਆ ਵਾ, ATM ਚੱਲਦਾ ਵੀ ਆ ਕਿ ਨਹੀਂ ਚੱਲਦਾ।
ਲੈ ਹਾਂ, ਅਗਲੀ ਸਾਰਾ ਕੁਝ ਸਾਂਭੀ ਫਿਰਨ ਡਈ ਆ। ਇੱਕ ਸਾਡੀ ਮੰਮੀ ਉਹ ਐਵੇਂ ਮਗਰ ਲੱਗੀ ਆ ਉਹਨਾਂ ਦੇ, ਸ਼ਦਾਈ ਬਣਾਈ ਜਾਂਦੀ ਆ ਸਾਨੂੰ ਵੀ ਤੇ ਨਾਲ ਆਪ ਵੀ ਬਣਨ ਡਈ ਆ। ਕਿੰਨਾ ਕੁਛ ਇਹਨੇ ਲਟਾਤਾ ਉਹਨਾਂ ਮਗਰ। ਇੱਕ ਆ ਈ ਉਹ ਭੈਣ ਕਿਤੇ ਕੁਸਕੀ ਨਹੀਂ ਉਦੋਂ ਦੀ ਵੀ ਮੈਂ ਕੋਈ ਪੱਲਾ ਜੋੜ ਕੇ ਵੀ ਰੱਖਿਆ ਆ। ਇਹਨੂੰ ਕਹਿੰਦੇ ਹੀ ਉਹ ਚਤਰ ਤੇ ਨਾਲੇ ਚਲਾਕ।
ਏਦਾਂ ਕਰਦੀ ਆ ਮਾਸੀ ਜੀ, ਮੈਂ ਪਿੰਡ ਜਾ ਕੇ ਨਾ ਤੇ ਲੈ ਆਉਣੀ ਆ ਜਾ ਕੇ ATM ਕੱਢ ਕੇ।
ਤੇ ਤੂੰ ਏਦਾਂ ਕਰ ਫਿਰ, ਜਾਣਾ ਤੇ ਚਾਬੀਆਂ ਮੇਰੇ ਕੋਲ ਪਈਆਂ, ਲੈ ਜਾ ਫਿਰ।
ਤੇ ਤੁਸੀਂ ਮੇਰੇ ਨਾਲ ਹੀ ਚੱਲੋ ਹਾਂ।
ਮੰਮੀ, ਗੱਲ ਤੇ ਠੀਕ ਆ ਦੀਦੀ ਦੀ, ਉਹਨਾਂ ਨੂੰ ਕੱਲੇ ਜੇ ਭੇਜਣ ਡੇ ਹੋ ਤੇ ਤੁਸੀਂ ਨਾਲ ਚੱਲ ਜਾਓ ਹਾਂ, ਨਾਲੇ ਬੰਦਾ ਇੱਕ ਦੂਜੇ ਦੇ ਯਾਰੋ ਵਾਰੀ ਚੱਲ ਜਾਂਦਾ ਵਾ, ਕਿੱਥੇ ਵਿਚਾਰੀ ਕੱਲੀ ਜਾਂਦੀ ਰਹੂਗੀ?
ਕੋਈ ਗੱਲ ਨੀ, ਉਹਨੇ ਆਪਣੇ ਘਰ ਹੀ ਜਾਣਾ ਵਾ, ਜਾਣ ਦੇ ਉਹਨੂੰ ਕੱਲੀ ਨੂੰ, ਆਪੇ ਲੈ ਆਉਂਦੀ ਆ।
ਚੱਲ ਆਹੋ ਦੀਦੀ, ਗੱਲ ਵੀ ਠੀਕ ਆ ਮੰਮੀ ਦੀ। ਉੱਥੇ ਕਿਹੜਾ ਤੁਸੀਂ ਬਗਾਨੇ ਥਾਂ ਜਾਣਾ ਵਾ, ਆਪਣਾ ਘਰ ਆ ਤੁਹਾਡਾ, ਜਦੋਂ ਮਰਜ਼ੀ ਜਾਓ ਆਓ ਹਨਾ। ਤੇ ਕੋਈ ਨੀ, ਤੁਸੀਂ ਹੋਈ ਆਓ ਫਿਰ।
ਆਹੋ, ਨਹੀਂ ਮੈਂ ਜਾਨੀ ਆ ਉਧਰ ਨੂੰ ਤੇ ਬਾਕੀ ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਹੈਗੇ ਆ ਮੇਰੀ ਕਾਪੀ ਤੇ ਪੈਸੇ ਇੰਨੇ ਕੁ।
ਚੱਲ ਹਾਂ, ਆ ਬਣੀ ਉਹ ਗੱਲ। ਉਹ ਮੀਸਣੀ ਜੀ ਨੇ ਕਿੱਦਾਂ ATM ਲੁਕਾ ਕੇ ਰੱਖਿਆ ਵਾ। ਚੱਲ ਕੋਈ ਨਹੀਂ, ਆਉਣ ਤੇ ਘਰ ਹੀ ਲੱਗਾ ਨਾ, ਫੇਰ ਆ ਲੈਂਦੇ ਇਹਨੂੰ ਤੇ ਹੁਣ ਮੈਂ ਦੱਸਦੀ ਆ। ਵੇਖੀ ਕਿੱਦਾਂ ਆਨੀ ਬਹਾਨੀ ਇਹਦੇ ਕੋਲ ਪੈਸੇ ਕਢਾਉਣੀ ਆ।